ਧੂਰੀ 'ਚ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਅਤੇ ਅਕਾਲੀ ਦਲ ਨਾਲ ਸੰਬੰਧਿਤ ਕੌਂਸਲਰ ਕਰਮਜੀਤ ਸਿੰਘ ਨੇ ਦੈਨਿਕ ਸਵੇਰਾ ਅਖਬਾਰ ਦੇ ਪੱਤਰਕਾਰ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ। ਪੱਤਰਕਾਰ ਕੇਵਲ ਕ੍ਰਿਸ਼ਨ ਅਤੇ ਅਕਾਲੀ ਕੌਂਸਲਰ 'ਚ ਪੈਸਿਆਂ ਦਾ ਲੈਣ ਦੇਣ ਸੀ। ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੀ ਇਹਨਾਂ 'ਚ ਝਗੜਾ ਹੋਇਆ ਅਤੇ ਅਕਾਲੀ ਕੌਂਸਲਰ ਨੇ ਕੇਵਲ ਕ੍ਰਿਸ਼ਨ ਨੂੰ ਗੋਲੀ ਮਾਰ ਦਿੱਤੀ।
ਕਰਮਜੀਤ ਸਿੰਘ ਉਰਫ ਪੰਮੀ ਪ੍ਰਧਾਨ ਕਹਿੰਦੇ ਨੇ ਉਹਨੂੰ। ਉਹਦੇ ਨਾਲ ਮੇਰੇ ਪਿਤਾ ਜੀ ਦਾ ਕਾਰੋਬਾਰੀ ਲੈਣ ਦੇਣ ਸੀ। ਉਹ ਸਾਡੇ ਤੋਂ ਆਪਦੇ ਟਰੱਕਾਂ ਦੇ ਕਾਰੋਬਾਰ ਨੂੰ ਚਲਾਉਣ ਲਈ ਪੈਸੇ ਲੈ ਜਾਂਦਾ ਸੀ, ਮੋੜ ਜਾਂਦਾ ਸੀ। ਅਸੀਂ ਉਹਨੇ ਸਾਡੇ ਤੋਂ ਪੈਸੇ ਉਧਾਰ ਲਏ ਹੋਏ ਸੀ ਅਤੇ ਸਾਡੀ ਅਗਲੇ ਮਹੀਨੇ ਕੁੜੀ ਦਾ ਵਿਆਹ ਰੱਖਿਆ ਹੋਇਆ, ਅਤੇ ਮੇਰੇ ਫਾਦਰ ਸਾਹਿਬ ਨੇ ਜਦੋਂ ਉਹਨੂੰ ਕਿਹਾ ਵੀ ਭਾਈ ਸਾਡੇ ਘਰ ਕੁੜੀ ਦਾ ਵਿਆਹ ਹੈ ਅਤੇ ਸਾਨੂੰ ਪੈਸਿਆਂ ਦੀ ਲੋੜ ਹੈ, ਉਹ ਪਹਿਲਾਂ ਤਾਂ ਟਾਲ ਮਟੋਲ ਕਰੀ ਗਿਆ, ਦੇ ਦਾਂਗਾ, ਕੋਈ ਨਾ ਲੈ ਲਿਓ। ਕਹਿੰਦਾ ਫਿਰ ਅੱਜ ਕੱਲ੍ਹ ਦੇ ਦੂੰਗਾ, ਪਰ ਅੱਜ ਜਦ ਪੈਸੇ ਕੱਲ੍ਹ ਰਾਤ ਪੈਸੇ ਮੰਗੇ ਤਾਂ ਉਹਨੇ ਉਹਨਾਂ ਨੂੰ ਫਾਇਰ ਕਰਤਾ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰਕੇ ਆਰੋਪੀ ਦੀ ਭਾਲ ਕੀਤੀ ਜਾ ਰਹੀ ਹੈ।
ਪਰਚਾ ਦਰਜ ਕਰਤਾ, ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਕਿਹੜੇ ਕਿਹੜੇ ਧਾਰਾ ਦੇ ਤਹਿਤ ਜਿਹੜਾ
ਤਿੰਨ ਸੌ ਦੋ ਤੇ ਪੱਚੀ ਸਤਾਈ ਅਸਲ ਐਕਟ।
ਆਰੋਪੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ?
ਨਹੀਂ, ਹਲੇ ਹੋਈ ਨਹੀਂ। ਹੁਣ ਤਾਂ ਰੀਸੈਂਟ ਹਲੇ ਐਫ ਆਈ ਆਰ ਦਰਜ ਕਰਕੇ ਹਟੇ, ਪੋਸਟਮਾਰਟਮ ਕਰ ਰਹੇ ਹਾਂ, ਕਰਾ ਰਹੇ ਹਾਂ ਤੇ ਜਲਦੀ ਗ੍ਰਿਫਤਾਰ ਕਰ ਲਾਂਗੇ।
ਮੁਲਜ਼ਮ ਦੇ ਅਕਾਲੀ ਦਲ ਨਾਲ ਸੰਬੰਧਿਤ ਹੋਣ ਨਾਲ ਇੱਕ ਵਾਰ ਫੇਰ ਅਕਾਲੀ ਸਰਕਾਰ ਸੁਰਖੀਆਂ 'ਚ ਆ ਗਈ ਹੈ। ਧੂਰੀ ਤੋਂ ਦਵਿੰਦਰ ਖੀਪਲ, Jagbani ਟੀਵੀ।